ਅੱਜ ਵਿਧਾਨ ਸਭਾ ਦੇ ਅਖੀਰਲੇ ਦਿਨ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਮੌਕਾ ਮਿਲ ਗਿਆ, ਜਿਹੜਾ ਕਿ ਕੱਲ੍ਹ ਵੀ ਇੱਕ ਇਸ਼ਾਰਾ ਜਿਹਾ ਹੋਇਆ ਸੀ ਕਿ ਢਾਈ ਸਾਲਾਂ ਤੋਂ ਜਿਹੜੀ ਗੱਲ ਤੇ ਉਹ ਬੋਲ ਰਹੇ ਆ, ਸਰਕਾਰ ਉਸ ਪਾਸੇ ਜਾਂਦੀ ਨਹੀਂ। ਹਾਲਾਂਕਿ ਮੁੱਖ ਮੰਤਰੀ ਦੀ ਵੀ ਅੱਜ ਇੱਕ ਸਟੇਟਮੈਂਟ ਆਈ ਹੈ ਕਿ ਸਾਨੂੰ ਪੂਰਾ ਸਾਡੇ ਪਿਤਾ ਦਾ, ਸਾਡੇ ਬਾਪੂ ਜੀ ਦਾ, ਗੁਰੂ ਗ੍ਰੰਥ ਸਾਹਿਬ ਦਾ, ਉਹਨਾਂ ਨੇ ਇਸ ਤਰ੍ਹਾਂ ਦੇ ਸ਼ਬਦ ਸੰਬੋਧਨ ਕਰਦੇ ਹੋਏ ਆਖਿਆ ਕਿ ਜਿਹੜਾ ਨਿਰਾਦਰ ਹੋਇਆ ਨਾ, ਉਹਦਾ ਤਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਹੀ ਮਿਲਣੀ ਹੈ, ਉਹ ਅਸੀਂ ਦਿਆਂਗੇ ਹੀ ਦਿਆਂਗੇ, ਉਹਦੇ ਲਈ ਅਸੀਂ ਵਚਨਬੱਧ ਹਾਂ। ਪਰ ਕੁੰਵਰ ਵਿਜੇ ਪ੍ਰਤਾਪ ਨੇ ਲੰਮੀ ਚੌੜੀ ਇੱਕ ਤਫਸੀਲ ਦੇ ਨਾਲ ਗੱਲਬਾਤ ਜਿਹੜੀ ਕੀਤੀ ਹੈ, ਉਹ ਅੱਜ ਗੱਲਬਾਤ ਦਾ ਕੀ ਇਸ਼ਾਰਾ ਦੇਣਾ ਚਾਹੁੰਦੇ ਸੀ?
ਦੇਖੋ, ਜਦੋਂ ਦੇ Kunwar Vijay Pratap M L A ਬਣੇ ਨਾ, ਉਹ ਕਾਫੀ ਭਰੇ ਪੀਤੇ ਹੈਗੇ ਸੀ। ਉਹ ਅੱਜ ਉਹਨਾਂ ਨੇ ਆਪਣੀ ਭੜਾਸ ਕੱਢ ਲਈ। ਉਹਨਾਂ ਨੂੰ ਖੁੱਲ੍ਹ ਕੇ ਇਸ ਮਸਲੇ ਤੇ ਕਦੀ ਬੋਲਣ ਦਾ ਮੌਕਾ ਨਹੀਂ ਮਿਲਿਆ। ਅੱਜ ਉਹਨਾਂ ਉਹਨਾਂ ਨੂੰ ਗਿਆਰਾਂ ਕੁ ਮਿੰਟ ਦਾ ਮੌਕਾ ਮਿਲਿਆ, ਜਿਸ ਕਰਕੇ ਉਹਨਾਂ ਨੇ ਆਪਣੀ ਆਈ ਜੀ ਦੀ ਜ਼ਿੰਮੇ ਨੌਕਰੀ ਵੀ ਦੱਸਿਆ, ਆਪਣੀ ਉਹਨਾਂ ਨੇ ਖੁਦ ਦੀ ਪ੍ਰਸ਼ੰਸਾ ਵੀ ਕੀਤੀ ਕਿ ਮੇਰੇ ਦੇ ਵਿੱਚ ਜਿਗਰਾ ਸੀ, ਨਾ ਪ੍ਰਬੋਧ ਕੁਮਾਰ ਦੇ ਵਿੱਚ ਜਿਗਰਾ ਸੀ, ਨਾ ਉਹ ਜਿਹੜਾ ਅਰੁਣਪਾਲ ਸਿੰਘ ਦੇ ਕੋਲ ਜਿਗਰਾ ਸੀ, ਮੈਂ ਜਿਮਨੀ ਲਿਖੀ ਹੈਗੀ ਆ, ਬਾਕੀਆਂ ਨੇ ਤਾਂ ਲਿਖੀ ਨਹੀਂ ਹੈਗੀ। ਉਹ ਕਹਿੰਦੇ ਇਹ ਵੀ ਪੁੱਛਿਆ ਜਾਵੇ ਕਿ ਉਹਨਾਂ ਕਿਉਂ ਲਿਖੀ ਹੈ। ਇਹ ਵੀ ਕਿਹਾ ਕਿ ਜਿਹੜੇ ਜੀ ਪ੍ਰਸ਼ਾਂਤ ਕਿਸ਼ੋਰ ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਕੇ ਚਲ ਗਏ ਸੀ, ਉਹ ਵੀ ਦੱਸੇ ਜਾਣ, ਇਹ ਵੀ ਜਾਂਚ ਦਾ ਵਿਸ਼ਾ ਹੈਗਾ। ਉਹਨਾਂ ਨੂੰ ਅੱਜ ਵੀ ਯਕੀਨ ਆ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ, ਤੇ ਜੇ ਸਾਜ਼ਿਸ਼ ਆ ਤੇ ਬੇਨਕਾਬ ਹੋਣੀ ਚਾਹੀਦੀ ਆ। ਪਰ ਹੁਣ ਪਰ ਕੇਸ ਕਿੰਨਾ ਪੁਰਾਣਾ ਹੋ ਗਿਆ, ਘੱਟੋ ਘੱਟ ਨੌ ਸਾਲ ਪੁਰਾਣਾ ਕੇਸ ਹੋ ਗਿਆ। ਹੁਣ ਉਹ ਆਪ ਹੀ ਦੱਸ ਰਹੇ ਸੀ ਕਿ ਉਹ ਜਿਹੜੇ ਦੋਸ਼ੀ ਨੇ ਉਹ ਪੈਸੇ ਵਾਲੇ ਨੇ, ਤੇ ਜਿਹੜੇ ਗਵਾਹ ਸੀ ਉਹ ਪੈਸੇ ਦੇ ਕੇ ਬਾਹਰ ਭੇਜ ਦਿੱਤੇ ਹੈਗੇ ਨੇ, ਬਾਹਰ ਸੈਟਲ ਹੋ ਗਏ ਨੇ। ਹੁਣ ਅਸਲ ਦੇ ਵਿੱਚ ਰੌਲਾ ਕੀ ਹੈ ਕਿ ਅਕਾਲੀਆਂ ਨੇ ਗਲਤੀ ਕੀਤੀ ਵੋਟਾਂ ਦੇ ਚੱਕਰ 'ਚ, ਕਾਂਗਰਸ ਨੇ ਗਲਤੀ ਕੀਤੀ ਵੋਟਾਂ ਦੇ ਚੱਕਰ 'ਚ, ਝਾੜੂ ਵਾਲੇ ਕੀ ਗਲਤੀ ਕਰ ਰਹੇ ਨੇ ਵੋਟਾਂ ਦੇ ਚੱਕਰ। ਕਿਉਂਕਿ ਜਿਸ ਡੇਰੇ ਨੇ ਇਹ ਵੱਡਾ ਗੁਨਾਹ ਕੀਤਾ, ਇਹ ਸਿਆਸੀ ਲੀਡਰ ਸਰਕਾਰਾਂ ਤੇ ਮਾਫ ਕਰ ਸਕਦੀਆਂ ਨੇ, ਪਰ ਗੁਰੂ ਸਾਹਿਬ ਨਹੀਂ ਕਿਸੇ ਨੂੰ ਮਾਫ ਕਰਦੇ ਹੈਗੇ। ਉਹ ਕਹਿੰਦੇ ਕਿ ਰੱਬ ਦੇ ਘਰ ਅੰਧੇਰ ਆ, ਅੰਧੇਰ ਨਹੀਂ ਹੈਗਾ। ਰੱਬ ਜਦੋਂ ਮਾਰਦਾ ਨਾ ਬੰਦੇ ਦੀ ਮੱਤ ਮਾਰਦਾ, ਉਦੋਂ ਪਤਾ ਨਹੀਂ ਲੱਗਦਾ ਕੀ ਹੁੰਦਾ। ਤੇ ਜਿਸ ਜਿਸ ਨੇ ਵੀ ਦਸਮ ਗੁਰਾਂ ਦੀ ਜੋਤ ਤੇ ਸੰਤਾਂ ਭੱਟਾਂ ਦੀ ਇਸ ਬਾਣੀ ਤੇ ਮਾੜੀ ਨਜ਼ਰ ਰੱਖੀ ਆ, ਉਹਨਾਂ ਪਾਪੀਆਂ ਨੂੰ ਸਜ਼ਾ ਮਿਲੀ ਹੈਗੀ ਆ, ਸਮੇਂ-ਸਮੇਂ ਤੇ ਸਜ਼ਾ ਮਿਲੀ ਹੈਗੀ ਆ। ਇਸ ਪਾਪੀ ਨੂੰ ਵੀ ਸਜ਼ਾ ਕੁਦਰਤੀ ਦਊਗੀ, ਸਰਕਾਰਾਂ ਨੇ ਤੇ ਦੇਣੀ। ਸਰਕਾਰਾਂ ਤੇ ਵੋਟਾਂ ਦੇ ਚੱਕਰ ਦੇ ਵਿੱਚ ਉਸ ਬਲਾਤਕਾਰੀ ਨੂੰ ਜਵਾਈਆਂ ਦੇ ਵਾਂਗ ਰੱਖਿਆ ਗਿਆ। ਉਹਨੂੰ ਤੇ ਇੱਕ ਸਾਲ ਦੇ ਵਿੱਚ ਤਿੰਨ ਸੌ ਦਿਨ ਜ਼ਿਆਦਾ ਤੇ ਪਰੋਲ ਹੀ ਦੇ ਦਿੱਤੀ ਗਈ ਹੈ। ਅਕਾਲੀਆਂ ਦਾ ਵੀ ਭੱਠਾ ਤਾਂ ਬੈਠਾ ਹੈਗਾ ਕਿ ਸਿਰਫ ਤੇ ਸਿਰਫ ਉਸ ਅਨੁਆਈਆਂ ਦੇ ਕਰਕੇ, ਪ੍ਰੇਮੀਆਂ ਦੇ ਕਰਕੇ ਇਹਨਾਂ ਨੇ ਪਰਵਾਹ ਨਹੀਂ ਕੀਤੀ, ਕਾਂਗਰਸ ਨੇ ਵੀ ਪਰਵਾਹ ਨਹੀਂ ਕੀਤੀ। ਤੇ ਹੁਣ ਜਿਹੜਾ ਕੇਸ ਪੰਜਾਬ ਤੋਂ ਜਿਹੜੇ ਰੈਫਰ ਹੋ ਕੇ ਚੰਡੀਗੜ੍ਹ ਆ ਗਏ ਨਾ, ਸਰਕਾਰ ਨੇ ਵੀ ਪਰਵਾਹ ਨਹੀਂ ਕੀਤੀ ਹੈਗੀ। ਔਰ ਸਭ ਤੋਂ ਵੱਡੀ ਗੱਲ, ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਦੱਸ ਰਹੇ ਸੀ ਕਿ ਜਦ ਗਵਰਨਰ ਦੇ ਆਰਡਰ ਦੇ ਨਾਲ ਉਹ ਕੇਸ ਨੂੰ ਮਨਜ਼ੂਰੀ ਮਿਲ ਗਈ, ਤੇ ਫਿਰ ਇੱਕ ਇੱਕ ਐਸ ਐਚ ਓ ਦੀ ਕੀ ਮਜਾਲ ਸੀ ਜਿਹੜਾ ਜਿਹੜਾ ਦੋ ਹਜ਼ਾਰ ਬਾਰਾਂ ਦੀਆਂ ਵੋਟਾਂ ਤੋਂ ਪੰਜ ਦਿਨ ਪਹਿਲਾਂ ਕੇਸ ਵਾਪਸ ਲੈ ਲਿਆ ਗਿਆ ਨਾ, ਇਹਦੇ ਕਿਤੇ ਨਾ ਕਿਤੇ ਸਾਜ਼ਿਸ਼ ਸੀ ਨਾ। ਤੇ ਹੁਣ ਸਵਾਲ ਹੈ ਕਿ ਉਸ ਮਸਲੇ ਦੇ ਵਿੱਚ, ਇਸ ਮਸਲੇ 'ਤੇ ਸਿਆਸਤ ਵੀ ਹੋਈ ਆ, ਪਰ ਵੋਟਾਂ ਦੇ ਚੱਕਰ 'ਚ ਅੱਜ ਵੀ aam aadmi party ਨੂੰ ਵੋਟਾਂ ਨੇ, ਕਿਉਂਕਿ ਉਸ ਡੇਰੇ ਦੀਆਂ ਵੋਟਾਂ ਬਹੁਤ ਜ਼ਿਆਦਾ ਹੈਗੀਆਂ ਨੇ, ਉਹਦੀਆਂ ਪੰਜਾਬ 'ਚ ਵੀ ਵੋਟਾਂ ਨੇ, ਉਹਦੇ ਹਰਿਆਣੇ 'ਚ ਵੀ ਵੋਟਾਂ, ਉਹਦੀਆਂ ਦਿੱਲੀ ਦੇ ਵੀ ਵੋਟਾਂ ਨੇ। ਤੇ ਇਹ ਸਰਕਾਰਾਂ ਫਿਰ ਅਕਾਲੀਆਂ ਨੇ, ਕਾਂਗਰਸੀਆਂ ਨੇ, ਹੁਣ ਝਾੜੂ ਵਾਲਿਆਂ ਨੇ ਵੀ ਵੋਟਾਂ ਦਾ ਵੋਟਾਂ ਦੇ ਬਦਲੇ ਸੌਦਾ ਕਰ ਲਿਆ ਹੈਗਾ। ਇਸ ਕਰਕੇ ਉਹ ਜਿਹੜਾ ਕੇਸ ਆ ਉਹ ਹੌਲੀ ਹੌਲੀ ਕਮਜ਼ੋਰ ਹੋ ਗਿਆ ਹੈਗਾ। ਸ਼ਰੇਆਮ ਪਤਾ ਕਿ ਇਹਦੇ 'ਚ ਦੋਸ਼ੀ ਨੇ, ਪ੍ਰਦੀਪ ਕਲੇਰ ਹੋਣਾਂ ਨੇ ਖੁਲਾਸੇ ਕਰ ਦਿੱਤੇ ਹੈਗੇ ਨੇ, ਵੱਖ-ਵੱਖ ਰਣਬੀਰ ਸਿੰਘ ਖੱਟੜਾ ਦੀ ਰਿਪੋਰਟ 'ਚ ਖੁਲਾਸੇ ਹੋ ਚੁੱਕੇ ਨੇ ਵੀ ਇਹਦੇ ਪਿੱਛੇ ਹੈ ਹੀ ਡੇਰਾ ਸੀ। ਤੇ ਇਸ ਕਰਕੇ ਹੁਣ ਖੁੱਲ੍ਹ ਕੇ ਨਹੀਂ ਬੋਲਿਆ ਜਾ ਰਿਹਾ। ਕੁੰਵਰ ਵਿਜੇ ਪ੍ਰਤਾਪ ਨੇ ਤੇ ਮੈਨੂੰ ਲੱਗਦਾ ਕਿ ਉਹਨੇ ਆਪਣੀ ਭੜਾਸ ਕੱਢ ਲਈ, ਪਰ ਪੰਜਾਬ ਦੀ ਜਨਤਾ ਕੁੰਵਰ ਵਿਜੇ ਪ੍ਰਤਾਪ ਨੂੰ ਚੰਗੀ ਤਰ੍ਹਾਂ ਜਾਣਦੀ ਕਿ ਉਹਨੇ ਜੋ ਆ ਉਹਨੂੰ ਜ਼ਿੰਮੇਵਾਰੀ ਦਿੱਤੀ ਉਹਨੇ ਨਿਭਾ ਦਿੱਤੀ ਹੈਗੀ ਆ। ਬਤੌਰ ਉਹਨੇ ਆਈ ਜੀ ਜੋ ਕੰਮ ਕਰਨਾ ਕਰ ਦਿੱਤਾ, ਪੰਜਾਬ ਦੇ ਲੋਕਾਂ ਨੇ ਉਹਨੂੰ ਨਾਮ ਵੀ ਦਿੱਤਾ ਹੈਗਾ, ਉਹਨੂੰ ਐਮ ਐਲ ਏ ਵੀ ਬਣਾ ਦਿੱਤਾ। ਇੱਕ ਬਿਹਾਰ ਤੋਂ ਆ ਕੇ ਆਈ ਪੀ ਐਸ ਆਫੀਸਰ ਜਿਹਨੂੰ ਪੰਜਾਬ ਕੇਡਰ ਬਣ ਗਿਆ, ਉਹ ਪਹਿਲਾ ਐਮ ਐਲ ਏ ਸੀ ਜਿਹੜਾ ਗੈਰ ਪੰਜਾਬੀ ਇੱਥੇ ਪੰਜਾਬ 'ਚ ਆ ਕੇ ਬਣਿਆ ਹੈਗਾ, ਜਿਹਦਾ ਕੋਈ ਵੀ ਇੱਥੇ ਨਾ ਨਾਨਕੇ ਸੀ ਨਾ ਦਾਦਕੇ ਸੀ, ਉਹਨੂੰ ਪੰਜਾਬ ਦੀ ਜਨਤਾ ਨੇ ਇਨਾਮ ਦਿੱਤਾ ਹੈਗਾ ਉਹਨੂੰ। ਔਰ ਉਸੇ ਇਨਾਮ ਦੇ ਚੱਕਰ ਦੇ ਵਿੱਚ ਉਹ ਅੱਜ ਪੰਜਾਬੀਆਂ ਨੂੰ ਜਾਂ ਗੁਰੂ ਸਾਹਿਬ ਨੂੰ ਲੈ ਕੇ ਉਹ ਵਫਾਦਾਰੀ ਆਪਣੀ ਦਿਖਾ ਰਿਹਾ ਹੈਗਾ। ਹੁਣ ਉਹਦੇ ਸਰਕਾਰਾਂ ਨਹੀਂ ਵਫਾਦਾਰੀ ਦਿਖਾ ਰਹੀਆਂ, ਕਾਂਗਰਸ ਨੇ ਨਹੀਂ ਵਫਾਦਾਰੀ ਦਿਖਾਈ ਹੈਗੀ, aam aadmi party ਵਾਲੀ ਵਫਾਦਾਰੀ ਦਿਖਾਈ। ਇਸੇ ਕਰਕੇ ਉਹ ਕਹਿ ਰਹੇ ਨੇ ਕਿ ਸਰਕਾਰਾਂ ਨੇ ਇਨਸਾਫ ਨਹੀਂ ਦੇਣਾ, ਇੱਕ ਅਦਾਲਤ ਕਹਿੰਦੇ ਕਿ ਹੈ ਉਹ ਨੀਲੀ ਛੱਤਰੀ ਆ, ਨੀਲੀ ਛੱਤਰੀ ਤੋਂ ਕਹਿੰਦੇ ਇਨਸਾਫ ਮਿਲੂਗਾ। ਉਹਨਾਂ ਜਿਹੜੀ ਉਹ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਆਪਣੀ ਗੱਲ ਰੱਖਣੀ ਸੀ ਰੱਖ ਦਿੱਤੀ। ਸਰਕਾਰ ਨੂੰ ਪਹਿਲਾਂ ਹੀ ਇਸ ਮਸਲੇ ਦੇ ਵਿੱਚ ਘੇਰ ਚੁੱਕੇ ਨੇ। ਉਹ ਤਾਂ ਕਹਿੰਦੇ ਕਿ ਮੇਰੇ ਫੋਨ ਵੀ ਟੈਪ ਹੋ ਰਹੇ ਨੇ, ਮੇਰੇ ਕੰਮ ਵੀ ਨਹੀਂ ਹੋ ਰਹੇ ਹੈਗੇ, ਮੇਰੇ 'ਤੇ ਨਜ਼ਰ ਵੀ ਰੱਖੀ ਜਾ ਰਹੀ ਹੈ, ਮੇਰੇ ਨੰਬਰ ਵੀ ਬਲੌਕ ਕਰ ਦਿੱਤੇ ਗਏ ਹੈਗੇ ਨੇ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਲੱਗਾ ਕਿ ਇਸ ਮਸਲੇ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਪਿਛਲੇ ਜਿੰਨੇ ਵੀ ਅਸੈਂਬਲੀ ਹੋਈ ਆ, ਸੈਸ਼ਨ ਹੋਏ ਨੇ, ਚਾਹੇ ਉਹ ਸਰਦ ਰੁੱਤ ਆ, ਚਾਹੇ ਉਹ ਆਮ ਇਜਲਾਸ ਆ, ਚਾਹੇ ਬਜਟ ਸੈਸ਼ਨ ਆ, ਇਸ ਮਸਲੇ ਦੇ ਵਿੱਚ ਜੇ ਕੋਈ ਖੁੱਲ੍ਹ ਕੇ ਬੋਲਿਆ ਹੈਗਾ ਨਾ, ਉਹ ਇੱਕ ਗੈਰ ਸਿੱਖ ਬੰਦਾ ਬੋਲਿਆ ਹੈਗਾ। ਹੁਣ ਬਾਕੀ ਜਿਹੜੇ ਆਪਣੇ ਆਪ ਨੂੰ ਗੁਰੂ ਦੇ ਵਾਰਸ ਸਮਝਦੇ ਹੈਗੇ ਨੇ, ਉਹਨਾਂ ਨੇ ਕਦੀ ਖੁੱਲ੍ਹ ਕੇ ਨਹੀਂ ਗੱਲ ਕੀਤੀ। ਕਿਉਂ ਨਹੀਂ ਕੀਤੀ? ਨਾ ਤਾਂ ਇਸ ਮਸਲੇ ਦੇ ਵਿੱਚ ਅਕਾਲੀ ਗੱਲ ਕਰ ਸਕਦੇ ਨੇ, ਨਾ ਇਸ ਮਸਲੇ ਦੇ ਵਿੱਚ ਕਾਂਗਰਸੀ ਗੱਲ ਕਰ ਸਕਦੇ ਨੇ, ਨਾ ਇਸ ਮਸਲੇ ਦੇ ਵਿੱਚ ਝਾੜੂ ਵਾਲੇ ਕਰ ਸਕਦੇ। ਤੇ ਅੱਜ ਵੀ ਜਦੋਂ ਬਰਗਾੜੀ ਉੱਥੇ ਮਨਾਇਆ ਜਾਂਦਾ, ਕੁੰਵਰ ਵਿਜੇ ਪ੍ਰਤਾਪ ਤੋਂ ਇਲਾਵਾ ਮੈਨੂੰ ਲੱਗਦਾ ਕੋਈ ਹੋਰ ਨਹੀਂ ਜਾਂਦਾ ਹੈਗਾ।
ਤੇ ਜਿਹੜੇ aam aadmi party ਵਾਲੇ ਜਾਂਦੇ ਸੀ ਸਣੇ ਸਪੀਕਰ, ਉਹ ਜਾਣਾ ਹੀ ਛੱਡ ਗਏ ਉੱਥੇ।
ਨਹੀਂ ਤਾਂ ਕਈਆਂ ਨੂੰ ਕਹਿ ਵੀ ਦਿੱਤਾ ਹੈ ਕਿ ਅਸੀਂ ਤੁਹਾਡੇ ਕੱਪੜੇ ਵੀ ਪਾੜ ਦਾਂਗੇ, ਫਿਰ ਉਸ ਤੋਂ ਬਾਅਦ ਉਹ ਗਏ ਨਹੀਂ, ਉਹ ਕਹਿੰਦੇ ਅਸੀਂ ਕੱਪੜੇ ਪੜਵਾਉਣ ਥੋੜ੍ਹਾ ਆਏ ਨੇ। ਹੁਣ ਕਿਤੇ ਨਾ ਕਿਤੇ ਕੋਟਕਪੂਰਾ ਵਾਲੇ ਐਮ ਐਲ ਏ ਸਾਹਿਬ ਜੋ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਕਿਉਂਕਿ ਬਰਗਾੜੀ ਪਿੰਡ ਉਹਨਾਂ ਦੇ ਹਲਕੇ 'ਚ ਜਾਂਦਾ, ਉਹਨਾਂ ਨੂੰ ਗੱਲ ਰੱਖਣੀ ਪੈਂਦੀ ਹੈਗੀ, ਕਿਉਂਕਿ ਉਹਨਾਂ ਗਾਂਹ ਵੀ ਇਲੈਕਸ਼ਨ ਲੜਨੀ ਹੈਗੀ ਹੈ। ਇਸ ਕਰਕੇ ਉਹ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਗੱਲ ਕਰ ਜਾਂਦੇ ਹੈਗੇ ਨੇ।
ਪਰ ਇਨਸਾਫ ਦਿਵਾਉਣਾ ਕੁੰਵਰ ਉਹਨਾਂ ਕੁੰਵਰ ਵਿਜੇ ਪ੍ਰਤਾਪ ਦਾ ਇਕੱਲਾ ਨਹੀਂ ਹੈਗਾ, ਇਹ ਪੰਜਾਬ ਦੀ ਜਨਤਾ ਨੇ ਬਾਨਵੇਂ MLA ਦੀ ਜ਼ਿੰਮੇਵਾਰੀ ਆ। ਇਹਨਾਂ ਨੂੰ ਇਹ ਨਹੀਂ ਲੋਕਾਂ ਨੇ ਦਿੱਤਾ ਹੈਗਾ ਕਿ ਤੁਹਾਡੇ ਮੂੰਹ ਬੜੇ ਚੰਗੇ, ਤੂੰ ਬੜੇ ਸਾਰੇ ਸੱਚੇ ਸੁੱਚੇ ਹੈਗੇ ਨੇ ਤੇ ਬੜੇ ਬੰਗਲੇ ਭਗਤੇ ਹੈਗੇ ਨੇ ਤੇ ਬੜੇ ਇਮਾਨਦਾਰ। ਇਹ ਗੱਲ ਨਹੀਂ ਸੀ ਇਹਨਾਂ ਦੀ। ਲੋਕਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਸਬਕ ਸਿਖਾਉਣਾ ਹੈਗਾ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਵੀ ਬਖਸ਼ਿਆ ਨਹੀਂ ਗਿਆ, ਗੁਰੂ ਸਾਹਿਬ ਨੂੰ ਵੀ ਇਨਸਾਫ ਨਹੀਂ ਦਿੱਤਾ, ਨਾ ਅਕਾਲੀਆਂ ਨੇ ਨਾ ਕਾਂਗਰਸ ਨੇ। ਇਹ ਨਹੀਂ ਕਿ ਇਹਨਾਂ ਦੇ ਮੂੰਹ ਬੜੇ ਚੰਗੇ ਹੈਗੇ ਨੇ, ਪਰ ਜਿਵੇਂ ਉਹ ਕੰਮ ਕਰਦੇ ਰਹੇ ਨੇ, ਗੁਰੂ ਸਾਹਿਬ ਨੂੰ ਧੋਖਾ ਦਿੰਦੇ ਰਹੇ ਨੇ। ਗੁਰੂ ਸਾਹਿਬ ਨੂੰ ਧੋਖਾ ਦੇਣ ਵਾਲੇ ਅਸਲ ਦੇ ਵਿੱਚ ਖੁਦ ਨੂੰ ਧੋਖਾ ਦਿੰਦੇ ਨੇ। ਜਿਵੇਂ ਪਿਛਲਿਆਂ ਨੇ ਧੋਖਾ ਖਾਧਾ ਨਾ, ਇਹ ਇਹ ਵੀ ਧੋਖਾ ਖਾਣਗੇ, ਕਿਉਂਕਿ ਇਹ ਵੀ ਇਨਸਾਫ ਨਹੀਂ ਦੇ ਸਕੇ, ਇਹਨਾਂ ਨੇ ਉਸ ਕੇਸ ਦੀ ਪੈਰਵਾਈ ਨਹੀਂ ਕੀਤੀ ਹੈਗੀ। ਜੇ ਕੋਈ ਪੁੱਛੇ ਤੇ ਮੈਟਰ ਜੀ ਸਬ ਜੁਡਿਸ ਆ। ਕਿਹੜੀ ਇੰਡੀਆ ਦੀ ਅਦਾਲਤ ਕਹਿੰਦੀ ਹੈਗੀ ਆ ਕਿ ਦੋਸ਼ੀਆਂ ਨੂੰ ਫੜਨਾ ਨਹੀਂ ਹੈਗਾ, ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ ਹੈਗੀ? ਅਦਾਲਤ ਇਹ ਨਹੀਂ ਕਹਿੰਦੀ। ਅਦਾਲਤ ਦੇ ਮਸਲਿਆਂ ਦੇ ਵਿੱਚ ਇੰਟਰਵੀਨ ਨਹੀਂ ਕਰੀਦਾ ਹੈਗਾ, ਪਰ ਅਦਾਲਤ ਕਦੀ ਇਹ ਨਹੀਂ ਕਹਿੰਦੀ ਕਿ ਤੁਸੀਂ ਦੋਸ਼ੀ ਨੂੰ ਫੜੋ ਨਾ, ਤੁਸੀਂ ਪ੍ਰੋਪਰ ਚਲਾਨ ਨਾ ਪੇਸ਼ ਕਰੋ, ਪ੍ਰੋਪਰ ਚਾਰਜ ਸ਼ੀਟ ਨਾ ਕਰੋ। ਮਤਲਬ ਇਹ ਬਹਾਨੇ ਹੁੰਦੇ ਨੇ। ਜਿਵੇਂ ਉਹ ਉਦਣ ਸਵਾਲ ਉੱਠਿਆ ਨਾ ਕਿ ਉਹ ਜਿਹੜੇ ਐਸਪੀ ਨੇ ਇੰਟਰਵਿਊ ਵਾਸਤੇ ਆਪਣਾ ਫੋਨ ਦਿੱਤਾ ਤੇ ਹਰਪਾਲ ਸਿੰਘ ਚੀਮਾ ਉੱਠ ਕੇ ਕਹਿੰਦੇ ਕਿ ਮੈਟਰ ਸਬ ਜੁਡਿਸ ਹੈ। ਯਾਰ ਕਿੱਥੇ ਮੈਟਰ? ਕੋਰਟ ਨੇ ਕਿਹਾ ਕਿ ਉਸ ਬੰਦੇ ਨੂੰ ਤੁਸੀਂ ਸਜ਼ਾ ਨਹੀਂ ਦੇਣੀ ਹੈਗੀ। ਮਤਲਬ ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਤੋਂ ਭੱਜ ਰਹੇ ਹੋ, ਤੇ ਜਿਹੜੇ ਲੋਕਾਂ ਤੋਂ ਭੱਜਦੇ ਹੈਗੇ ਨਾ, ਉਹਨਾਂ ਦੇ ਨਾਲ ਧੋਖਾ ਹੋਊਗਾ ਕਿ ਅੱਜ ਤੁਹਾਡੀ ਸਰਕਾਰ ਕਿ ਕਿਤੇ ਤੁਸੀਂ ਆਪਣੇ ਵਹੀ ਖਾਤੇ ਤੇ ਥੋੜ੍ਹਾ ਲਿਖ ਦਿੱਤੇ ਕਿ ਗਾਂਹ ਤੁਸੀਂ ਦੁਬਾਰਾ ਜਿੱਤ ਕੇ ਆ ਜਾਓਗੇ। ਜੇ ਚੰਗੇ ਕੰਮ ਕਰੋਗੇ ਤੇ ਜਿੱਤ ਕੇ ਆ ਜਾਓਗੇ, ਜੇ ਮਾੜੇ ਕੰਮ ਕਰੋਗੇ ਤੇ ਫਿਰ ਜੋ ਅਕਾਲੀਆਂ ਦਾ ਜਾਂ ਕਾਂਗਰਸ ਦਾ ਉਹ ਤੁਹਾਡਾ ਹੋਏਗਾ। ਤੇ ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਜਿੱਥੋਂ ਤੱਕ ਸਵਾਲ, ਉਹ ਆਪਣੀ ਜਿੰਨੇ ਕਿ ਉਹਨਾਂ ਨੇ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ, ਉਹਨਾਂ ਨਿਭਾਈ ਹੈਗੀ ਆ। ਉਹਨਾਂ ਨੂੰ ਲੱਗਦਾ ਕਿ ਇਹ ਗੱਲ ਉੱਠਣੀ ਚਾਹੀਦੀ ਆ, ਉੱਠਣੀ ਚਾਹੀਦੀ ਆ, ਪਰ ਉਸ ਗੱਲ ਤੇ ਕਿਸੇ ਨੇ ਪ੍ਰੋੜਤਾ ਨਹੀਂ ਕੀਤੀ ਹੈਗੀ ਨਾ, ਕਿਉਂਕਿ ਬਾਕੀ ਸਾਰੇ ਡਰਦੇ ਰਹੇ ਹੈਗੇ ਨੇ। ਇਹ ਸਹੀ ਗੱਲ ਹੈ ਕਿ ਇਹ ਜਿਹੜੇ ਕੰਮ, ਜਿਹੜੇ ਸੱਚ, ਜਿਹੜੀਆਂ ਇਨਵੈਸਟੀਗੇਸ਼ਨਾਂ ਹੋਣਗੀਆਂ, ਉਹ ਬੰਦਾ ਜਿਗਰੇ ਵਾਲਾ ਹੀ ਕਰ ਸਕਦਾ। ਉਹਨਾਂ ਤੇ ਐਗਜ਼ਾਮਪਲ ਵੀ ਦੇ ਦਿੱਤੀ ਨਾ ਕਿ ਉਦੋਂ film M S M S G two release ਹੋਣੀ ਸੀ, ਉਹ ਹੋ ਨਹੀਂ ਰਹੀ ਸੀ, ਪੁਲਿਸ ਲਾ ਲਾ ਕੇ ਉਹ ਥੀਏਟਰਾਂ ਦੇ ਵਿੱਚ ਫਿਲਮ ਦਿਖਾਈ ਗਈ ਹੈ। ਪੁਲਿਸ ਕਿਹਦੀ? ਪੰਜਾਬ ਪੁਲਿਸ। ਪੰਜਾਬ ਪੁਲਿਸ ਕਿਹਦੀ? ਪੰਜਾਬ ਸਰਕਾਰ ਦੀ। ਸਰਕਾਰ ਕਿਹਦੀ ਸੀ? ਅਕਾਲੀਆਂ ਦੀ। ਉਹ ਐਗਜ਼ਾਮਪਲਾਂ ਨੇ, ਉਹ ਤੁਸੀਂ ਕਿਵੇਂ ਝੁਠਲਾ ਸਕਦੇ ਹੋ? ਔਰ ਦੂਜੀ ਗੱਲ ਹੈ ਕਿ ਉਸ ਉਹਨਾਂ ਤੇ ਸਾਰਿਆਂ ਨੂੰ ਸੰਮਣ ਕੀਤਾ। ਹੁਣ ਦੇਖੋ ਨਾ, ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਉਸ ਬਾਬੇ ਨੂੰ ਲਿਆ ਕੇ ਪੁੱਛਿਆ ਨਹੀਂ ਗਿਆ ਹੈਗਾ। ਇਹਦਾ ਮਤਲਬ ਸਰਕਾਰਾਂ ਡਰਦੀਆਂ ਰਹੀਆਂ ਵੋਟਾਂ ਦੇ ਚੱਕਰ ਵਿੱਚ ਕਿ ਸਾਡੀ ਕਿਤੇ ਪੱਟੀ ਨਾ ਪੋਚੀ ਜਾਵੇ ਹੈਗੇ। ਹੁਣ ਜਿਨ੍ਹਾਂ ਨੂੰ ਵੋਟਾਂ ਝਾਕ ਰੱਖਦੇ ਸੀ, ਅੱਜ ਉਹ ਸੱਤਾ ਵਾਸਤੇ ਤਰਸ ਰਹੇ ਹੈਗੇ ਨੇ ਵੀ ਸਾਨੂੰ ਸੱਤਾ ਮਿਲ ਜੇ, ਸਾਡੇ MLA ਦੀ ਗਿਣਤੀ ਵੱਧ ਜਾਏਗੀ। ਪਰ ਗੁਰੂ ਸਾਹਿਬ ਨਹੀਂ ਮਾਫ ਕਰਦੇ ਹੈਗੇ। ਜੇ ਗੁਰੂ ਸਾਹਿਬ ਨੂੰ ਧੋਖਾ ਦੋਗੇ ਤੇ ਉਹ ਮਤਲਬ ਖੁਦ ਦੇ ਨਾਲ ਧੋਖਾ। ਉਹ ਅਕਾਲੀਆਂ ਨੇ ਵੀ ਧੋਖਾ ਖਾਧਾ, ਉਹ ਕਾਂਗਰਸੀਆਂ ਨੇ ਧੋਖਾ ਖਾਧਾ, ਔਰ ਇਹ ਵੀ ਸਰਕਾਰ ਧੋਖਾ ਕਰੇਗੀ, ਕਿਉਂਕਿ ਇੱਦਾਂ ਗੱਲਾਂ ਦੇ ਨਾਲ ਨਾ ਕਿੰਨਾ ਕੁ ਚਿਰ ਤੁਸੀਂ ਸਿਆਸਤ ਕਰੋਗੇ? ਇਹ ਚਾਰ ਦਿਨ ਦੀ ਸਿਆਸਤ ਆ। ਜੇ ਲੰਮੀ ਸਿਆਸਤ ਕਰਨੀ ਹੈਗੀ ਨਾ, ਫਿਰ ਗੁਰੂ ਸਾਹਿਬ ਨੂੰ ਲੈ ਕੇ ਪਰਪੱਕ ਵੀ ਹੋਣਾ ਪੈਣਾ ਗਾ, ਔਰ ਪੰਜਾਬ ਨੂੰ ਸਮਰਪਿਤ ਵੀ ਹੋਣਾ ਪੈਣਾ ਹੈਗਾ।